ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. Cabinet ਮੰਤਰੀ ਵੱਲੋਂ ਵਾਤਾਵਰਨ ਪਾਰਕ ਲਈ ਪੰਜ ਲੱਖ ਦੀ ਗਰਾਂਟ ਅਤੇ ਹੈੱਡਮਾਸਟਰ ਸਾਧੂ ਰਾਮ ਨੂੰ ਦਿੱਤੀ ਸ਼ਰਧਾਂਜਲੀ। ਅੱਜ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵਾਤਾਵਰਨ ਪਾਰਕ ਲਈ ਪੰਜ ਲੱਖ ਦੀ ਗਰਾਂਟ ਦਾ ਉਦਘਾਟਨ ਕੀਤਾ ਗਿਆ ਅਤੇ ਹੈੱਡਮਾਸਟਰ ਸਾਧੂ ਰਾਮ ਦੀ ਬਰਸੀ ਮੌਕੇ ਉਹਨਾਂ ਦੇ ਬੁੱਤ ਤੇ ਫੁੱਲਾਂ ਦਾ ਹਾਰ ਪਾ ਕੇ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਅੱਜ ਹੈੱਡਮਾਸਟਰ ਸਾਧੂ ਰਾਮ ਦੀ ਉੱਨੀਵੀਂ ਬਰਸੀ ਹੈ। ਉਹਨਾਂ ਦੇ ਪੜ੍ਹਾਏ ਬੱਚੇ ਚੰਗੇ ਅਫਸਰ ਬਣੇ ਹਨ। ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ ਹਾਂ। ਜੋ ਗਰਾਂਟ ਮੈਨੂੰ ਦਿੱਤੀ ਗਈ, ਇਸ ਵਿੱਚ ਓਪਨ ਜਿੰਮ ਅਤੇ ਸੈਰ ਕਰਨ ਲਈ ਜਗ੍ਹਾ ਬਣਾਈ ਗਈ ਹੈ, ਉਸ ਦਾ ਉਦਘਾਟਨ ਕੀਤਾ ਗਿਆ। ਹਰਿਆਣਾ ਵਿੱਚ ਚੁਣਾਵ ਬਾਰੇ ਬੋਲਦੇ ਕਿਹਾ ਕਿ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਗਾ ਰਹੀ ਹੈ। ਵਾਤਾਵਰਨ ਪਾਰਕ ਵਿੱਚ ਹਜ਼ਾਰਾਂ ਤਰ੍ਹਾਂ ਦੇ ਪੌਦੇ ਲਗਾਏ ਗਏ ਹਨ। ਜੇਕਰ ਸਾਫ਼ ਸੁਥਰਾ ਵਾਤਾਵਰਨ ਮਿਲੇਗਾ ਤਾਂ ਸਾਨੂੰ ਗੈਸ ਸਿਲੰਡਰਾਂ ਦੀ ਕੀ ਲੋੜ ਹੈ। ਇਸ ਮੌਕੇ ਸਤੀ ਮੰਦਰ ਦੇ ਪ੍ਰਧਾਨ ਪਵਨ ਸ਼ਾਸਤਰੀ, ਮਦਨ ਮਿੱਤਲ, ਪਾਰਸ ਸ਼ਰਮਾ ਵੱਲੋਂ ਵਾਤਾਵਰਨ ਪਾਰਕ ਨੂੰ ਗਰਾਂਟ ਦੇ ਕੇ ਸੈਰ ਕਰਨ ਵਾਲੇ ਲੋਕਾਂ ਨੂੰ ਜੋ ਉਪਰਾਲਾ ਕੀਤਾ, ਉਸ ਦਾ ਧੰਨਵਾਦ ਕੀਤਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਜਾਣੂ ਨੇ ਕਿ ਕਿੱਦਾਂ ਦੇ ਉਹ ਅਨੁਸ਼ਾਸਨ ਪ੍ਰੇਮੀ ਸੀ ਔਰ ਉਹਨਾਂ ਤੋਂ ਕਈ ਟੀਚਰਸ ਨੇ ਕਈ ਸਕੂਲਾਂ ਦੇ ਵਿੱਚ ਉਹਨਾਂ ਨੇ ਉਹਨਾਂ ਤੋਂ ਸਿੱਖਿਆ ਲਈ, ਪ੍ਰੇਰਿਤ ਹੋਏ। ਉੱਨੀਵੀਂ ਬਰਸੀ ਮਨਾ ਰਹੇ ਹਾਂ ਔਰ ਇਸ ਦੇ ਨਾਲ ਹੀ ਜਿਹੜਾ ਅਸੀਂ ਹੁਣ ਵਾਤਾਵਰਨ ਪਾਰਕ ਦਾ ਉਦਘਾਟਨ ਕਰਕੇ ਆ, ਫੁੱਟਪਾਥ ਦਾ ਔਰ ਓਪਨ ਜਿਮ ਦਾ। ਪਿਛਲੇ ਸਾਲ ਅਸੀਂ ਮੰਤਰੀ ਜੀ ਨੂੰ ਮਿਲੇ ਸੀ ਕਿ ਫੁੱਟਪਾਥ ਦੀ ਹਾਲਤ ਹੈ ਜਿਹੜੀ ਜਰਜਰ ਹੋ ਚੁੱਕੀ ਹੈ, ਸੈਰ ਕਰਨ ਵਾਲਿਆਂ ਦੀਆਂ ਠੋਕਰਾਂ ਲੱਗਦੀਆਂ ਨੇ ਔਰ ਇੱਕ ਤੰਦਰੁਸਤੀ ਨੂੰ ਦੇਖਦੇ ਹੋਏ ਸਾਨੂੰ ਓਪਨ ਜਿਮ ਦੀ ਲੋੜ ਹੈ। ਤਾਂ ਸਾਨੂੰ ਔਰ ਇੱਕ ਧਰਮਸ਼ਾਲਾ ਦਾ ਅਸੀਂ ਸਤੀ ਮਾਤਾ ਧਰਮਸ਼ਾਲਾ ਜਿਹੜੀ ਬਣਾਈ ਹੈ ਤਕਰੀਬਨ ਤਿੰਨ ਕਰੋੜ ਦੀ ਲਾਗਤ ਦੇ ਨਾਲ, ਉਹਦਾ ਵੀ ਉਦਘਾਟਨ ਕਰਾਇਆ ਸੀ। ਉਸ ਮੌਕੇ ਦੇ ਮੰਤਰੀ ਜੀ ਨੇ ਸਾਨੂੰ ਦਸ ਲੱਖ ਰੁਪਈਆ ਅ, ਦੇਣ ਦਾ ਐਲਾਨ ਕੀਤਾ ਸੀ। ਮੰਤਰੀ ਜੀ, ਉਹਦੇ ਚੋਂ ਪੰਜ ਲੱਖ ਰੁਪਈਆ ਜਿਹੜਾ ਉਹ ਮਿਊਨਿਸਪੈਲਿਟੀ 'ਚ ਆ ਚੁੱਕਿਆ ਹੈ ਉਹਦਾ।
ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਅ, ਪ੍ਰਿੰਸੀਪਲ ਸਾਧੂ ਰਾਮ ਜੀ, ਉਹਨਾਂ ਦੀ ਜਿਹੜੀ ਉੱਨੀਵੀਂ ਬਰਸੀ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਉਹਨਾਂ ਦੀ ਬਦੌਲਤ ਸਾਡੇ ਸ਼ਹਿਰ ਸਮਾਣੇ ਦੇ ਬਹੁਤ ਸਾਰੇ ਬੱਚੇ ਜਿਹੜੇ ਉਹਨਾਂ ਦੇ ਪੜ੍ਹਾਏ ਹੋਏ ਪੜ੍ਹਾਏ ਹੋਏ ਚੰਗੀ ਪੜ੍ਹਾਈ ਦੇ ਕਾਰਨ ਅ, ਚੰਗੇ ਅਹੁਦਿਆਂ ਤੇ ਜਿਹੜੇ ਬਿਰਾਜਮਾਨ ਹੋਏ ਨੇ। ਸੋ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ ਔਰ ਅੱਜ ਇੱਥੇ ਵਾਤਾਵਰਨ ਪਾਰਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਪਿਛਲੇ ਅ, ਸਮੇਂ ਦਰਮਿਆਨ ਗ੍ਰਾਂਟ ਦਿੱਤੀ ਸੀ ਔਰ ਇੱਥੇ ਓਪਨ ਜਿਮ ਔਰ ਜਿਹੜਾ ਅ, ਸੈਰ ਕਰਨ ਵਾਸਤੇ ਜਿਹੜਾ ਅ, ਫੁੱਟਪਾਥ ਬਣਿਆ ਹੋਇਆ, ਉਹਦੀ ਸਾਰੀ ਜਿਹੜੀ ਹੈਗੀ ਆ ਲੌਕਟਾ ਲਾ ਕੇ ਜਿਹੜਾ ਉਹ ਕੀਤਾ। ਬਾਕੀ ਜਿਹੜਾ ਰਹਿੰਦਾ ਕੰਮ ਹੈ, ਉਹਨੂੰ ਵੀ ਜਿਹੜਾ ਹੈਗਾ ਜਲਦੀ ਹੈ ਸ਼ੁਰੂ ਕਰਵਾਇਆ।
आज इस तरह के पार्क है।
ਨਹੀਂ, ਜਿੱਥੇ ਇੱਥੇ ਅ, ਸ਼ਾਸਤਰੀ ਜੀ ਨੇ ਦੱਸਿਆ ਕਿ ਆ ਹਜ਼ਾਰ ਤਰ੍ਹਾਂ ਦੇ ਉਰੇ ਪੇੜ ਲੱਗੇ ਹੋਏ ਨੇ, ਜਿਹੜੇ ਮੈਡੀਕਲ ਨੇ ਜਾਂ ਹੋਰ ਆਕਸੀਜਨ ਛੱਡਦੇ ਨੇ, ਕਿਉਂਕਿ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਹਾਂਜੀ।
ਪੇੜ ਪੌਦੇ ਲਾਉਣਾ ਬਹੁਤ ਜ਼ਰੂਰੀ ਹੈ। ਜ਼ਿੰਦਗੀ ਸਾਡੀ ਇੰਨੀ ਰੁਝੇਵਿਆਂ ਭਰੀ ਹੈ, ਅੱਜ ਆਕਸੀਜਨ ਵਾਸਤੇ ਸਾਨੂੰ ਸਿਲੰਡਰ ਲੈਣੇ ਪੈਂਦੇ ਨੇ, ਤਾਂ ਫਿਰ ਕਿਉਂ ਨਾ ਅਸੀਂ ਪੇੜ ਪੌਦੇ ਲਾਈਏ ਤਾਂ ਕਿ ਸਾਨੂੰ ਜਿਹੜੀ ਫ੍ਰੀ ਦੀ ਆਕਸੀਜਨ ਜਿਹੜੀ ਮਿਲੇ, ਨਾਲੇ ਜਿਹੜਾ ਵਾਤਾਵਰਨ ਹੈ ਜਿਹੜਾ ਉਹ ਵੀ ਜਿਹੜਾ ਸ਼ੁੱਧ ਰਹੇ।
ਮੰਤਰੀ ਸਾਹਿਬ, ਜਿਸ ਤਰ੍ਹਾਂ ਅਬ ਤੋਂ
ਪਿਛਲੇ ਸਾਲ ਵੀ ਜਿਹੜਾ ਬਹੁਤ ਸਾਰਾ ਜਿਹੜਾ ਫਰਕ ਪਿਆ ਹੈ, ਬਹੁਤ ਸੁਧਾਰ ਹੋਇਆ ਜਿਹੜੀ ਪਰਾਲੀ ਜਲਣ ਦੇ ਵਿੱਚ। ਐਤਕੀ ਮੈਨੂੰ ਲੱਗਦਾ ਐਤਕੀ ਤਾਂ ਪਰਾਲੀ ਮਿਲਣੀ ਹੀ ਨਹੀਂ ਹੈ, ਕਿਉਂਕਿ ਬਹੁਤ ਸਾਰੀ ਇੰਡਸਟਰੀ ਲੱਗ ਚੁੱਕੀ ਆ ਜਿਹਦੀ ਡਿਮਾਂਡ ਵੀ ਬਹੁਤ ਹੈ ਔਰ ਉਹਦਾ ਪੈਲਟ ਵੀ ਬਣਦੇ ਤੇ ਫਿਊਲ ਵੀ ਬਣਦਾ ਤੇ ਉਹਦੇ ਨਾਲ ਹੋਰ ਵੀ ਸੀਐਨਜੀ ਵਾਲੇ ਜਾਂ ਹੋਰ ਕਈ ਜਿਹੜੇ ਪ੍ਰੋਜੈਕਟ ਲੱਗੇ ਨੇ ਜਿੱਥੇ ਪਰਾਲੀ ਦੀ ਵੱਧ ਤੋਂ ਵੱਧ ਲੋੜ ਪੈਂਦੀ।
ਫਿਰ ਵੀ ਕੀ ਅਪੀਲ ਹੈ ਤੁਹਾਡੀ ਵੀ?
ਤੇ ਸਾਡੀ ਤਾਂ ਇਹੀ ਹੈ, ਦੇਖੋ ਵਾਤਾਵਰਨ ਅਸੀਂ ਸਾਰਿਆਂ ਨੇ ਬਚਾਉਣਾ ਹੈ, ਸਾਡਾ ਸਾਰਿਆਂ ਦੀ ਰੋਲ ਬਣਦਾ ਕਿ ਅਸੀਂ ਅੱਗ ਨਾ ਲਾਈਏ, ਸਗੋਂ ਉਹਨੂੰ ਜੇ ਲੋੜ ਪਵੇ ਤਾਂ ਉਹਨੂੰ ਖਾਦ ਦੇ ਤੌਰ ਤੇ ਵਰਤੀਏ, ਖੇਤ ਦੇ ਵਿੱਚ ਹੀ ਜਿਹੜਾ ਵਹਾਇਆ ਜਾਵੇ।
ਤੁਸੀਂ ਹਰਿਆਣਾ ਦਾ ਦੌਰਾ,
ਨਾਲ ਜੁੜੇ ਹੋਏ ਪਾਰਟੀ ਦੇ ਕਾਰਜਕਰਤਾ, ਅਸੀਂ ਆਪਦਾ ਪੂਰਾ ਜ਼ੋਰ ਲਾਵਾਂਗੇ, ਬਾਕੀ ਜੋ ਹੋਣਾ ਉਹ ਪ੍ਰਮਾਤਮਾ ਨੂੰ ਮਨਜ਼ੂਰ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਾਰੀਆਂ ਸੀਟਾਂ ਜਿੱਤੀਏ। ਸਾਡੇ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਕੇਂਦਰੀ ਮੰਤਰੀ ਨੂੰ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਸਾਡੇ ਜਿਹੜੇ ਫੂਡ ਮਿਨਿਸਟਰ ਨੇ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ। ਉਮੀਦ ਹੈ ਕਿ ਬਹੁਤ ਜਲਦੀ ਅਸੀਂ ਜਿਹੜੀ ਸਪੇਸ ਹੈ ਇੱਥੇ ਸਪੇਸ ਬਣ ਜੂਗੀ ਔਰ ਕੋਈ ਪ੍ਰੋਬਲਮ ਨਹੀਂ ਆਊਗੀ।
Thank you.